ਬੀਤੀ ਰਾਤ ਮੋਗਾ ਦੇ ਹੋਟਲ ਰੋਕ ਸਟਾਰ ਤੇ ਮੋਗਾ ਦੀ ਥਾਣਾ ਸਿਟੀ ਇੱਕ ਪੁਲਿਸ ਅਤੇ ਵੂਮੈਨ ਸੈੱਲ ਵੱਲੋਂ ਕੀਤੀ ਵੱਡੀ ਰੇਡ। ਦੇਹ ਵਪਾਰ ਦਾ ਧੰਦਾ ਕਰਨ ਵਾਲੇ ਖਿਲਾਫ ਮੋਗਾ ਪੁਲਿਸ ਦੀ ਸਖਤੀ। ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਮੈਂ ਤੇ ਵੂਮੈਨ ਸੈੱਲ ਦੇ ਇੰਚਾਰਜ ਮੈਡਮ ਕੁਲਵਿੰਦਰ ਕੌਰ ਨੇ ਸਮੇਤ ਸਾਥੀ ਕਰਮਚਾਰੀਆਂ ਦੇ ਦੌਰਾਨੇ ਗਸ਼ਤ ਮੁਖਬਰ ਖਾਸ ਦੀ ਇਤਲਾਹ ਤੇ ਰੋਕ ਸਟਾਰ ਲੁਧਿਆਣਾ ਰੋਡ ਮੋਗਾ ਰੇਡ ਕਰਕੇ ਹੋਟਲ ਰੋਕ ਸਟਾਰ ਦੇ ਮਾਲਕ ਸੁਮਿਤ ਕੁਮਾਰ ਵਾਸੀ ਕਸ਼ਮੀਰੀਆ ਵਾਲੀ ਗਲੀ ਮੋਗਾ, ਪਰਮਵੀਰ ਸਿੰਘ ਸੰਧੂ ਵਾਸੀ ਮੋਗਾ, ਮੈਨੇਜਰ ਰਣਜੀਤ ਸਿੰਘ ਵਾਸੀ ਉੱਤਰਾਖੰਡ, ਕੁਬੇਰ ਸਿੰਘ ਪੁੱਤਰ ਉੱਤਰਾਖੰਡ, ਕੁਲਵਿੰਦਰ ਸਿੰਘ ਵਾਸੀ ਦੋਦਰ ਸਰਕੀ, ਜੋ ਆਪਣੇ ਹੋਟਲ ਰੋਕ ਸਟਾਰ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੇ ਹਨ, ਜਿਸ ਤੇ ਮੁਕੱਦਮਾ ਨੰਬਰ ਦੋ ਸੌ ਚੁਤਾਲੀ ਮਿਤੀ ਅਠਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਤਿੰਨ ਚਾਰ ਪੰਜ ਛੇ ਸੱਤ ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਉੱਨੀ ਸੌ ਛਪੰਜਾ ਥਾਣਾ ਸਿਟੀ ਮੋਗਾ ਦਰਜ ਰਜਿਸਟਰ ਕਰਕੇ ਉਕਤ ਹੋਟਲ ਤੇ ਮੋਗੇ ਤੇ ਰੇਡ ਕਰਕੇ ਗਿਆਰਾਂ ਲੜਕੀਆਂ ਅਤੇ ਅੱਠ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਕਤ ਹੋਟਲ ਤੇ ਪਹਿਲਾ ਮੁਕੱਦਮਾ ਨੰਬਰ ਇੱਕ ਸੌ ਛੇ ਮਿਤੀ ਬਾਰਾਂ ਪੰਜ ਦੋ ਹਜ਼ਾਰ ਤੇਈ ਉਕਤ ਧਾਰਾਵਾਂ ਤਹਿਤ ਦਰਜ ਹੈ।
ਜਾਣਕਾਰੀ ਦੀ ਅੱਜ ਹੋਟਲ ਦੇ ਵਿੱਚ ਰੇਡ ਕੀਤੀ ਹੈ।
ਹਾਂ, ਜਿਹੜਾ ਅੱਜ ਇੱਕ ਜਿਹੜਾ ਸ- ਅ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਸ- ਜਿਹੜਾ ਸ- ਆਪਣੇ ਦੂਸਰੇ ਦਲਾਲ ਮ- ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚ- ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ ਗਿਆਰਾਂ ਲੜਕੀਆਂ ਅਤੇ ਜਿਹੜੇ ਅੱਠ ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ ਤੇ ਅਸੀਂ ਅਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ।
ਬੀਤੀ ਰਾਤ ਮੋਗਾ ਦੇ ਹੋਟਲ ਰੋਕ ਸਟਾਰ ਤੇ ਮੋਗਾ ਦੀ ਥਾਣਾ ਸਿਟੀ ਇੱਕ ਪੁਲਿਸ ਅਤੇ ਵੂਮੈਨ ਸੈੱਲ ਵੱਲੋਂ ਕੀਤੀ ਵੱਡੀ ਰੇਡ। ਦੇਹ ਵਪਾਰ ਦਾ ਧੰਦਾ ਕਰਨ ਵਾਲੇ ਖਿਲਾਫ ਮੋਗਾ ਪੁਲਿਸ ਦੀ ਸਖਤੀ। ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਮੈਂ ਤੇ ਵੂਮੈਨ ਸੈੱਲ ਦੇ ਇੰਚਾਰਜ ਮੈਡਮ ਕੁਲਵਿੰਦਰ ਕੌਰ ਨੇ ਸਮੇਤ ਸਾਥੀ ਕਰਮਚਾਰੀਆਂ ਦੇ ਦੌਰਾਨੇ ਗਸ਼ਤ ਮੁਖਬਰ ਖਾਸ ਦੀ ਇਤਲਾਹ ਤੇ ਰੋਕ ਸਟਾਰ ਲੁਧਿਆਣਾ ਰੋਡ ਮੋਗਾ ਰੇਡ ਕਰਕੇ ਹੋਟਲ ਰੋਕ ਸਟਾਰ ਦੇ ਮਾਲਕ ਸੁਮਿਤ ਕੁਮਾਰ ਵਾਸੀ ਕਸ਼ਮੀਰੀਆ ਵਾਲੀ ਗਲੀ ਮੋਗਾ, ਪਰਮਵੀਰ ਸਿੰਘ ਸੰਧੂ ਵਾਸੀ ਮੋਗਾ, ਮੈਨੇਜਰ ਰਣਜੀਤ ਸਿੰਘ ਵਾਸੀ ਉੱਤਰਾਖੰਡ, ਕੁਬੇਰ ਸਿੰਘ ਪੁੱਤਰ ਉੱਤਰਾਖੰਡ, ਕੁਲਵਿੰਦਰ ਸਿੰਘ ਵਾਸੀ ਦੋਦਰ ਸਰਕੀ, ਜੋ ਆਪਣੇ ਹੋਟਲ ਰੋਕ ਸਟਾਰ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੇ ਹਨ, ਜਿਸ ਤੇ ਮੁਕੱਦਮਾ ਨੰਬਰ ਦੋ ਸੌ ਚੁਤਾਲੀ ਮਿਤੀ ਅਠਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਤਿੰਨ ਚਾਰ ਪੰਜ ਛੇ ਸੱਤ ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਉੱਨੀ ਸੌ ਛਪੰਜਾ ਥਾਣਾ ਸਿਟੀ ਮੋਗਾ ਦਰਜ ਰਜਿਸਟਰ ਕਰਕੇ ਉਕਤ ਹੋਟਲ ਤੇ ਮੋਗੇ ਤੇ ਰੇਡ ਕਰਕੇ ਗਿਆਰਾਂ ਲੜਕੀਆਂ ਅਤੇ ਅੱਠ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਕਤ ਹੋਟਲ ਤੇ ਪਹਿਲਾ ਮੁਕੱਦਮਾ ਨੰਬਰ ਇੱਕ ਸੌ ਛੇ ਮਿਤੀ ਬਾਰਾਂ ਪੰਜ ਦੋ ਹਜ਼ਾਰ ਤੇਈ ਉਕਤ ਧਾਰਾਵਾਂ ਤਹਿਤ ਦਰਜ ਹੈ।
ਜਾਣਕਾਰੀ ਦੀ ਅੱਜ ਹੋਟਲ ਦੇ ਵਿੱਚ ਰੇਡ ਕੀਤੀ ਹੈ।
ਹਾਂ, ਜਿਹੜਾ ਅੱਜ ਇੱਕ ਜਿਹੜਾ ਸ- ਅ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਸ- ਜਿਹੜਾ ਸ- ਆਪਣੇ ਦੂਸਰੇ ਦਲਾਲ ਮ- ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚ- ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ ਗਿਆਰਾਂ ਲੜਕੀਆਂ ਅਤੇ ਜਿਹੜੇ ਅੱਠ ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ ਤੇ ਅਸੀਂ ਅਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ।